ਇੱਕ ਕੁੜੀ ਨੇ ਆਪਣੇ ਹੀ ਬੁਆਏਫ੍ਰੈਂਡ ਨੂੰ, ਜਿਹਨੂੰ ਉਹ ਹੱਦੋਂ ਵੱਧ ਪਿਆਰ ਕਰਦੀ ਸੀਗੀ, ਪਿਆਰ ਦੇ ਨਾਲ ਘਰ ਦੇ ਵਿੱਚ ਬੁਲਾ ਕੇ ਉਸ ਨੂੰ ਪਹਿਲੇ ਨਸ਼ੀਲੀ ਦਵਾਈ ਦੇ ਕੇ ਬੇਹੋਸ਼ ਕਰ ਦਿੱਤਾ। ਉਸ ਤੋਂ ਬਾਅਦ ਉਹਨੂੰ ਕੱਟ ਕੇ ਛੋਟੇ-ਛੋਟੇ ਉਹਦੇ ਟੁਕੜੇ ਕਰਕੇ ਕਬਾਬ ਬਣਾ ਕੇ ਤਾਂ ਉਸ ਦੀ ਇੱਕ ਬਿਰਿਆਨੀ ਬਣਾ ਕੇ ਨਾਲ ਗਲੀ ਦੇ ਵਿੱਚ ਕੰਮ ਕਰ ਰਹੇ ਮਜ਼ਦੂਰਾਂ ਨੂੰ ਦਾਵਤ ਦੇ ਵਿੱਚ ਖਵਾ ਦਿੱਤਾ। ਤੇ ਉਹ ਮੁੰਡੇ ਦੇ ਘਰਦਿਆਂ ਨੂੰ ਕੰਨੋ ਕੰਨ ਬਿਲਕੁਲ ਵੀ ਖਬਰ ਨਹੀਂ ਸੀ। ਤੇ ਇਹ ਕੇਸ ਨੇ ਦੁਨੀਆ ਭਰ ਦੇ ਵਿੱਚ ਇੰਨਾ ਕੁ ਜ਼ਿਆਦਾ ਰੌਲਾ ਪਾ ਦਿੱਤਾ ਸੀਗਾ, ਇਸ ਦੀਆਂ ਵੀਡੀਓਜ਼ ਬਹੁਤ ਜ਼ਿਆਦਾ ਵਾਇਰਲ ਹੋਣ ਲੱਗ ਗਈਆਂ ਸੀਗੀਆਂ। ਹੁਣ ਇਹ ਸਟੋਰੀ ਹੈਗੀ ਆ ਯੂਨਾਈਟਿਡ ਅਰਬ ਦੀ, ਜਿਹਦੇ ਕਰਕੇ ਉਹਨਾਂ ਨੇ ਰੀਅਲ ਫੋਟੋਆਂ, ਫੁਟੇਜ ਵਗੈਰਾ ਜੋ ਸੀਗੀਆਂ ਤੇ ਜਿਹੜੇ ਉਹਨਾਂ ਦੇ ਰੀਅਲ ਨਾਮ ਸੀਗੇ ਉਹ ਹਿਡਨ ਕਰ ਦਿੱਤੇ ਸੀਗੇ। ਤਾਂ ਸਾਰੀ ਸਟੋਰੀ ਅੱਜ ਦੀ ਉਹਦੇ ਉੱਤੇ ਹੀ ਹੋਣ ਵਾਲੀ ਆ। ਤਾਂ ਪਲੀਜ਼ ਬੱਚੇ ਇਸ ਵੀਡੀਓ ਤੋਂ ਦੂਰ ਰਹਿਣ, ਤਾਂ ਜਿਹੜੇ ਕਮਜ਼ੋਰ ਦਿਲ ਵਾਲੇ ਆ ਉਹ ਵੀ ਇਸ ਵੀਡੀਓ ਤੋਂ ਦੂਰ ਰਹਿਣ। ਤਾਂ ਟਾਈਮ ਨਾ ਵੇਸਟ ਕਰਦੇ ਆਪਾਂ ਚੱਲਦੇ ਹਾਂ ਸਿੱਧਾ ਅੱਜ ਦੇ ਕੇਸ ਵੱਲ। ਤੇ ਦੋਸਤੋ, ਕਹਾਣੀ ਸਟਾਰਟ ਹੁੰਦੀ ਹੈ U A E country ਦੇ ਇੱਕ ਐਲ ਐਨ ਸ਼ਹਿਰ ਤੋਂ, ਜਿੱਥੇ ਇੱਕ ਅਲਫਾਜ਼ ਨਾਮ ਦਾ ਬੰਦਾ, ਜਿਸ ਦੀ ਉਮਰ ਬੱਤੀ ਸਾਲ ਦੀ ਸੀ, ਉਹ ਆਪਣਾ ਘਰੋਂ ਦੀ ਕੰਮ ਤੇ ਗਿਆ, ਬਟ ਉਹ ਵਾਪਸ ਨਹੀਂ ਆਇਆ। ਇੱਕ ਦਿਨ ਨਿਕਲ ਜਾਂਦਾ, ਦੋ ਦਿਨ ਨਿਕਲ ਜਾਂਦੇ ਆ, ਉਹ ਘਰ ਨਹੀਂ ਪਹੁੰਚਦਾ। ਤੇ ਜਦੋਂ ਉਸਦੇ ਮਾਂ-ਪਿਓ ਉਹਨੂੰ ਫੋਨ ਕਰਦੇ ਆ ਤਾਂ ਉਸਦਾ ਫੋਨ ਵੀ ਨਹੀਂ ਲੱਗਦਾ। ਤਾਂ ਫਿਰ ਉਹਦੇ ਮਾਂ-ਪਿਓ ਉਸਦੇ ਛੋਟੇ ਭਰਾ ਨੂੰ, ਜਿਹੜਾ ਅਲਫਾਜ਼ ਗਾਇਬ ਹੋਇਆ ਸੀ, ਉਹਦੇ ਛੋਟੇ ਭਰਾ ਨੂੰ ਲੱਭਣ ਵਾਸਤੇ ਭੇਜ ਦਿੱਤਾ ਵੀ ਤੂੰ ਜਾ ਕੇ ਜਾਂ ਪੁਲਿਸ ਦੇ ਵਿੱਚ ਰਿਪੋਰਟ ਕਰਾ ਦੇ ਤੇ ਉਹਨੂੰ ਲੱਭਣ ਦੀ ਕੋਸ਼ਿਸ਼ ਕਰ, ਉਹ ਕਿੱਥੇ ਗਿਆ, ਉਹਦਾ ਫੋਨ ਵੀ ਬੰਦ ਆ ਰਿਹਾ, ਜਿੱਥੇ ਉਹ ਜੋਬ ਕਰਦਾ ਉੱਥੇ ਜਾ ਕੇ ਆ। ਤੇ ਅਲਫਾਜ਼ ਦਾ ਛੋਟਾ ਭਰਾ ਘਰੋਂ ਦੀ ਲੱਭਣ ਵਾਸਤੇ ਨਿਕਲ ਗਿਆ। ਉਹਨੇ ਪੁਲਿਸ ਥਾਣੇ ਦੇ ਵਿੱਚ ਜਾ ਕੇ ਰਿਪੋਰਟ ਕਰ ਦਿੱਤੀ। ਤਾਂ ਪੁਲਿਸ ਵਾਲਿਆਂ ਨੇ ਉਸ ਕੇਸ ਨੂੰ ਦਰਜ ਤਾਂ ਕਰ ਲਿਆ, ਬਟ ਉਹਦੇ ਉੱਤੇ ਕੋਈ ਕਾਰਵਾਈ ਨਹੀਂ ਕੀਤੀ, ਉਹਨੂੰ ਲੱਭਣ ਦੀ ਕੋਸ਼ਿਸ਼ ਨਹੀਂ ਕੀਤੀ। ਉਹਨਾਂ ਨੇ ਇਹੀ ਕਿਹਾ ਵੀ ਜ਼ਰੂਰ ਥੋੜ੍ਹੇ ਟਾਈਮ ਵਾਸਤੇ ਕਿਤੇ ਨਾ ਕਿਤੇ ਅੱਗੇ ਪਿੱਛੇ ਗਿਆ ਹੋਊਗਾ, ਆਪਣੇ ਵਾਪਸ ਆ ਜਾਊਗਾ। ਤਾਂ ਫਿਰ ਉਸਦੇ ਭਰਾ ਨੂੰ ਜ਼ਿਆਦਾ ਟੈਨਸ਼ਨ ਸੀਗੀ, ਕਿਉਂਕਿ ਉਹ ਜਦੋਂ ਘਰ ਜਾਂਦਾ ਸੀਗਾ ਉਹਦੇ ਮਾਂ ਪਿਓ ਕਹਿੰਦੇ ਸੀਗੇ ਵੀ ਸਾਨੂੰ ਟੈਨਸ਼ਨ ਹੋ ਰਹੀ ਕਿਤੇ ਉਹਨਾਂ ਕੋਈ ਮਿਸ ਹੈਪਨਿੰਗ ਨਾ ਹੋ ਗਈ ਹੋਵੇ, ਤਾਂ ਪਲੀਜ਼ ਉਹਦੇ ਜਿੱਥੇ ਕੰਮ ਕਰਦਾ ਉੱਥੇ ਜਾ ਕੇ ਪਤਾ ਕਰਕੇ ਆ। ਤਾਂ ਫਿਰ ਅਲਫਾਜ਼ ਦਾ ਛੋਟਾ ਭਰਾ ਉਸਦੇ ਜਿੱਥੇ ਕੰਮ ਕਰਦਾ ਸੀਗਾ ਉੱਥੇ ਗਿਆ, ਤਾਂ ਉਹਨਾਂ ਨੇ ਦੱਸਿਆ ਵੀ ਅਲਫਾਜ਼ ਸਾਡੇ ਕੋਲ ਹਫ਼ਤੇ ਤੋਂ ਉੱਤੇ ਹੋ ਗਿਆ, ਕੰਮ ਤੇ ਬਿਲਕੁਲ ਨਹੀਂ ਆ ਰਿਹਾ। ਤਾਂ ਫਿਰ ਇਹ ਗੱਲ ਦਾ ਜਦੋਂ ਉਹਨੂੰ ਪਤਾ ਲੱਗਾ, ਉਹਨੂੰ ਹੋਰ ਜ਼ਿਆਦਾ ਟੈਨਸ਼ਨ ਹੋ ਗਈ। ਫਿਰ ਉਹਨੇ ਜਿੰਨੇ ਉਹਦੇ ਯਾਰ ਦੋਸਤ ਸੀਗੇ ਉਹਨਾਂ ਨੂੰ ਫੋਨ ਕੀਤਾ ਵੀ ਅਲਫਾਜ਼ ਕਾਫੀ ਦਿਨਾਂ ਤੋਂ ਘਰ ਨਹੀਂ ਆਇਆ, ਤਾਂ ਉਹਦਾ ਪਤਾ ਵੀ ਨਹੀਂ ਲੱਗ ਰਿਹਾ, ਜਿੱਥੇ ਜੋਬ ਕਰ ਰਿਹਾ ਸੀਗਾ ਤਾਂ ਉੱਥੇ ਜੋਬ ਤੇ ਵੀ ਨਹੀਂ ਕਾਫੀ ਟਾਈਮ ਤੋਂ ਪਹੁੰਚਿਆ। ਤਾਂ ਫਿਰ ਉਹਨਾਂ ਵਿੱਚੋਂ ਕਈ ਯਾਰਾਂ ਦੋਸਤਾਂ ਨੇ ਦੱਸਿਆ ਵੀ ਤੈਨੂੰ ਜੇ ਉਹਦੇ ਬਾਰੇ ਪਤਾ ਕਰਨਾ ਤਾਂ ਤੈਨੂੰ ਹਸੀਨਾ ਦੇ ਕੋਲ ਜਾਣਾ ਚਾਹੀਦਾ ਆ। ਤੇ ਦੋਸਤੋ, ਤੁਹਾਨੂੰ ਮੈਂ ਦੱਸ ਦਵਾਂ, ਜਿਹੜੇ ਅਲਫਾਜ਼ ਤੇ ਹਸੀਨਾ ਨਾਮ ਆ ਇਹ ਆਪਣੇ ਵੱਲੋਂ ਦਿੱਤੇ ਗਏ ਇਸ ਵੀਡੀਓ ਦੇ ਵਿੱਚ, ਕਿਉਂਕਿ ਜਿੱਥੇ ਦਾ ਇਹ ਕੇਸ ਆ ਉਹਨਾਂ ਨੇ ਇਹਨਾਂ ਦੋਨਾਂ ਦੇ ਨਾਮ ਹਿਡਨ ਰੱਖੇ ਹੋਏ ਆ, ਤੇ ਇਸ ਕਰਕੇ ਆਪਾਂ ਵੀਡੀਓ ਦੇ ਵਿੱਚ ਇਹਨਾਂ ਦੇ ਰੀਅਲ ਨਾਮ ਨਹੀਂ ਲੈ ਸਕਦੇ। ਹੁਣ ਇਹ ਡਾਊਟ ਸੀਗੀ ਵੀ ਹਸੀਨਾ ਕੌਣ ਆ। ਤਾਂ ਫਿਰ ਅਲਫਾਜ਼ ਦੇ ਛੋਟੇ ਭਰਾ ਨੂੰ ਪਤਾ ਲੱਗਿਆ ਵੀ ਜਿਹੜੀ ਹਸੀਨਾ ਸੀ ਉਹ ਅਲਫਾਜ਼ ਦੀ ਗਰਲਫ੍ਰੈਂਡ ਸੀਗੀ। ਸੱਤ ਸਾਲ ਤੋਂ ਉਹ ਦੋਨੇ ਆਪਸ ਦੇ ਵਿੱਚ ਰਿਲੇਸ਼ਨਸ਼ਿਪ ਦੇ ਵਿੱਚ ਸੀਗੇ, ਜਿਨ੍ਹਾਂ ਬਾਰੇ ਘਰਦਿਆਂ ਨੂੰ ਕੁਝ ਪਤਾ ਨਹੀਂ ਸੀਗਾ। ਹੁਣ ਤੁਹਾਨੂੰ ਦੱਸਿਆ, ਹਸੀਨਾ ਇੱਕ ਬਹੁਤ ਹੀ ਅਮੀਰ ਖਾਨਦਾਨ ਦੀ ਕੁੜੀ ਸੀਗੀ। ਉਹ moroccan ਦੀ ਰਹਿਣ ਵਾਲੀ ਸੀਗੀ, ਜੋ ਐਲ ਐਨ ਸ਼ਹਿਰ ਦੇ ਵਿੱਚ ਰਹਿ ਰਹੀ ਸੀਗੀ, ਆਪਣਾ ਸੈਪਰੇਟ ਰਹਿੰਦੀ ਪਈ ਸੀਗੀ ਆਪਣੀ ਫੈਮਿਲੀ ਤੋਂ, ਜਿੱਥੇ ਉਹ ਅਲਫਾਜ਼ ਦੇ ਨਾਲ ਪਿਛਲੇ ਸੱਤ ਸਾਲ ਤੋਂ ਰਹਿ ਰਹੀ ਸੀਗੀ। ਹੁਣ ਅਲਫਾਜ਼ ਰਾਤ ਨੂੰ ਕਈ ਵਾਰ ਇਹਦੇ ਕੋਲ ਰੁਕ ਜਾਂਦਾ ਸੀਗਾ ਤਾਂ ਦਿਨੇ ਘਰ ਚਲਾ ਜਾਂਦਾ ਸੀਗਾ, ਜਾਂ ਰਾਤ ਨੂੰ ਆਪਣੇ ਮਾਪਿਓ ਕੋਲ ਚਲਾ ਜਾਂਦਾ ਸੀਗਾ ਤਾਂ ਦਿਨੇ ਹਸੀਨਾ ਦੇ ਕੋਲ ਆ ਜਾਂਦਾ ਹੁੰਦਾ ਸੀਗਾ। ਹਸੀਨਾ ਬਹੁਤ ਹੀ ਜ਼ਿਆਦਾ ਅਮੀਰ ਸੀ, ਜਿਹਨੇ ਫਾਈਨੈਂਸ਼ੀਅਲੀ ਬਹੁਤ ਜ਼ਿਆਦਾ ਉਹਨੂੰ ਮਾੜੇ ਟਾਈਮ ਤੇ ਸਪੋਰਟ ਕੀਤਾ ਸੀਗਾ ਅਲਫਾਜ਼ ਨੂੰ, ਜਿਹਦੇ ਕਰਕੇ ਇਹ ਦੋਨੇ ਆਪਸ ਦੇ ਵਿੱਚ ਪਿਆਰ ਦੇ ਵਿੱਚ ਆ ਗਏ। ਇਹ ਇੱਕ ਥਾਂ ਦੇ ਉੱਤੇ ਜੌਬ ਕਰਦੇ ਸੀਗੇ, ਜਿੱਥੇ ਹੀ ਅਲਫਾਜ਼ ਜੌਬ ਕਰਦਾ ਸੀਗਾ ਉੱਥੇ ਹੀ ਹਸੀਨਾ ਜੌਬ ਕਰਦੀ ਸੀਗੀ। ਦੋਨੇ ਆਪਸ ਦੇ ਵਿੱਚ ਇੱਕ ਦੂਜੇ ਨੂੰ ਮਿਲੇ, ਇਹਨਾਂ ਦੋਨਾਂ ਨੂੰ ਪਿਆਰ ਹੋ ਗਿਆ ਤਾਂ ਇਹ ਰਿਲੇਸ਼ਨਸ਼ਿਪ ਦੇ ਵਿੱਚ ਆ ਗਏ। ਤਾਂ ਟੋਟਲ ਇਹਨਾਂ ਨੂੰ ਸੱਤ ਸਾਲ ਹੋ ਗਏ ਸੀਗੇ ਆਪਸ ਦੇ ਵਿੱਚ ਰਿਲੇਸ਼ਨਸ਼ਿਪ 'ਚ ਰਹਿੰਦਿਆਂ, ਬਟ ਇਹਨਾਂ ਨੇ ਕਦੀ ਵੀ ਆਪਣੇ ਘਰਦਿਆਂ ਨੂੰ ਨਹੀਂ ਸੀ ਦੱਸਿਆ ਵੀ ਅਸੀਂ ਦੋਨੇ ਰਿਲੇਸ਼ਨਸ਼ਿਪ ਦੇ ਵਿੱਚ ਆ। ਨਾ ਅਲਫਾਜ਼ ਦੇ ਘਰਦਿਆਂ ਨੂੰ ਪਤਾ ਸੀਗਾ, ਨਾ ਹਸੀਨਾ ਦੇ ਘਰਦਿਆਂ ਨੂੰ ਪਤਾ ਸੀਗਾ। ਤੇ ਜਦੋਂ ਅਲਫਾਜ਼ ਦੇ ਛੋਟੇ ਭਰਾ ਨੂੰ ਪਤਾ ਲੱਗਾ ਵੀ ਹਸੀਨਾ ਉਸਦੀ ਗਰਲਫ੍ਰੈਂਡ ਆ, ਤਾਂ ਉਹ ਸਿੱਧਾ ਹੀ ਹਸੀਨਾ ਦੇ ਕੋਲ ਪਹੁੰਚਿਆ। ਤਾਂ ਪਹਿਲੇ ਤਾਂ ਹਸੀਨਾ ਉਹਨੂੰ ਦੇਖ ਕੇ ਹੱਕੀ ਬੱਕੀ ਰਹਿ ਗਈ ਵੀ ਇੱਕੋ ਦਮ ਉਹਦਾ ਛੋਟਾ ਭਰਾ ਕਿੱਦਾਂ ਆ ਗਿਆ। ਹਸੀਨਾ ਨੂੰ ਉਹਦੇ ਛੋਟੇ ਭਰਾ ਬਾਰੇ ਪਤਾ ਸੀਗਾ। ਫਿਰ ਅਲਫਾਜ਼ ਦੇ ਛੋਟੇ ਭਰਾ ਨੇ ਹਸੀਨਾ ਨੂੰ ਪੁੱਛਿਆ ਵੀ ਅਲਫਾਜ਼ ਕਿੱਥੇ ਆ, ਕਾਫੀ ਟਾਈਮ ਤੋਂ ਘਰ ਨਹੀਂ ਆਇਆ। ਤਾਂ ਫਿਰ ਹਸੀਨਾ ਨੇ ਅੱਗੋਂ ਜਵਾਬ ਦਿੱਤਾ ਵੀ ਮੈਂ ਤਾਂ ਖੁਦ ਬਹੁਤ ਜ਼ਿਆਦਾ ਪਰੇਸ਼ਾਨ ਹੋ ਗਈ ਹਾਂ ਅਲਫਾਜ਼ ਨੂੰ ਲੈ ਕੇ। ਅਲਫਾਜ਼ ਦਾ ਨਾ ਫੋਨ ਲੱਗਦਾ ਪਿਆ, ਨਾ ਉਹਦਾ ਕਿਤੇ ਅਤਾ ਪਤਾ ਲੱਗ ਰਿਹਾ। ਮੈਂ ਤੁਹਾਡੇ ਕੋਲ ਵੀ ਆਉਣ ਵਾਲੀ ਸੀ ਤੁਹਾਡੇ ਕੋਲ ਪੁੱਛਣ ਵਾਸਤੇ ਵੀ ਕਿਤੇ ਅਲਫਾਜ਼ ਤੁਹਾਡੇ ਵੱਲ ਤਾਂ ਨਹੀਂ ਆਇਆ ਹੈਗਾ, ਜਾਂ ਉਹਦਾ ਮੇਰੇ ਤੋਂ ਮਨ ਤੇ ਨਹੀਂ ਭਰ ਗਿਆ, ਕਾਫੀ ਟਾਈਮ ਤੋਂ ਉਹ ਮੈਨੂੰ ਇਗਨੋਰ ਵੀ ਕਰਦਾ ਪਿਆ। ਤਾਂ ਹਸੀਨਾ ਨੇ ਅਲਫਾਜ਼ ਨੂੰ ਸਾਹਮਣੇ ਤੋਂ ਇਹ ਗੱਲਬਾਤ ਦੱਸ ਦਿੱਤੀ। ਤਾਂ ਫਿਰ ਅਲਫਾਜ਼ ਦੇ ਛੋਟੇ ਭਰਾ ਨੂੰ ਲੱਭਦੇ ਲੱਭਦੇ ਰਾਤ ਤਾਂ ਹੋ ਹੀ ਗਈ ਸੀਗੀ। ਤਾਂ ਫਿਰ ਜਿੱਦਾਂ ਹੀ ਉਹ ਵਾਪਸ ਜਾਣ ਲੱਗਾ ਘਰ ਵੱਲ, ਤਾਂ ਹਸੀਨਾ ਨੇ ਕਿਹਾ ਵੀ ਹੁਣ ਰਾਤ ਬਹੁਤ ਜ਼ਿਆਦਾ ਹੋ ਗਈ ਆ, ਤੂੰ ਏਦਾਂ ਕਰ, ਮੈਂ ਤੇਰੇ ਲਈ ਡਿਨਰ ਤਿਆਰ ਕਰਦੀ ਆ, ਤੂੰ ਖਾਣਾ ਪੀਣਾ ਖਾ ਕੇ ਜਾਂ ਖਾਣਾ ਖਾ ਕੇ ਚੱਲ ਜੀਂ ਜਾਂ ਤੂੰ ਸਵੇਰੇ ਚੱਲ ਜਾਈਂ। ਤਾਂ ਫਿਰ ਅਲਫਾਜ਼ ਦਾ ਛੋਟਾ ਭਰਾ ਉਹਦੀ ਗੱਲ ਮੰਨ ਕੇ ਉਹਦੇ ਘਰ ਦੇ ਵਿੱਚ ਰੁਕ ਗਿਆ। ਤਾਂ ਹਸੀਨਾ ਰਸੋਈ ਦੇ ਵਿੱਚ ਕੰਮ ਕਰਦੀ ਵੀ ਸੀਗੀ। ਤਾਂ ਰਸੋਈ 'ਚ ਜਦੋਂ ਕੰਮ ਕਰਕੇ ਉਹ ਘਰ ਦੇ ਇੱਧਰ ਉੱਧਰ ਘੁੰਮਦੀ ਸੀ, ਘਰ ਵੀ ਬਹੁਤ ਵੱਡਾ ਸੀਗਾ, ਤਾਂ ਫਿਰ ਅਲਫਾਜ਼ ਦਾ ਛੋਟਾ ਭਰਾ ਪਾਣੀ ਪੀਣ ਵਾਸਤੇ ਰਸੋਈ ਦੇ ਵਿੱਚ ਚਲਾ ਗਿਆ। ਤਾਂ ਜਿੱਦਾਂ ਹੀ ਉਹ ਰਸੋਈ ਦੇ ਵਿੱਚ ਗਿਆ ਤਾਂ ਉਹਨੇ ਦੇਖਿਆ ਵੀ ਇੱਕ ਰਹਿੰਦੀ ਇਕੱਲੀ ਪਈ ਆ ਜਾਂ ਇਹਦੇ ਨਾਲ ਮੇਰਾ ਭਰਾ ਰਹਿੰਦਾ ਹੋਊਗਾ, ਬਟ ਇਹਨੇ ਭਾਂਡੇ ਬਹੁਤ ਵੱਡੇ ਵੱਡੇ ਰੱਖੇ ਹੋਏ ਸੀਗੇ। ਤਾਂ ਹੈਰਾਨਗੀ ਦੀ ਗੱਲ ਇਹ ਸੀ, ਇੱਕ ਬਹੁਤ ਵੱਡਾ ਮਿਕਸਰ ਗ੍ਰਾਈਂਡਰ ਹੁੰਦਾ ਨਾ, ਜਿਹਦੇ ਵਿੱਚ ਆਪਾਂ ਬਹੁਤ ਵੱਡਾ ਗੋਸ਼ਤ ਜਾਂ ਜਿੱਦਾਂ ਵੱਡੇ ਵੱਡੇ ਰੈਸਟੋਰੈਂਟਾਂ ਦੇ ਵਿੱਚ ਵੱਡੇ ਵੱਡੇ ਜਾਨਵਰ ਮਾਰ ਕੇ ਉਹਨਾਂ ਨੂੰ ਗ੍ਰਾਈਂਡ ਕੀਤਾ ਜਾਂਦਾ ਜਾਂ ਉਹਨੂੰ ਕੀਮਾ ਬਣਾਇਆ ਜਾਂਦਾ, ਤਾਂ ਉਹ ਵਾਲਾ ਗ੍ਰਾਈਂਡਰ ਇਹਦੇ ਘਰ ਪਿਆ ਹੋਇਆ ਸੀਗਾ। ਤਾਂ ਫਿਰ ਅਲਫਾਜ਼ ਦਾ ਭਰਾ ਉਸ ਗ੍ਰੈਂਡਰ ਦੇ ਕੋਲ ਜਾਂਦਾ, ਉਹਨੇ ਜਾ ਕੇ ਉਸ ਗ੍ਰੈਂਡਰ ਨੂੰ ਹੱਥ ਦੇ ਨਾਲ ਉੱਪਰੋਂ ਦੀ ਘੁਮਾ ਕੇ ਦੇਖਣ ਲੱਗ ਜਾਂਦਾ। ਉਹ ਜਿੱਦਾਂ ਹੀ ਘੁਮਾਉਂਦਾ, ਉਸ ਗ੍ਰੈਂਡਰ ਦੇ ਵਿੱਚੋਂ ਇੱਕ ਦੰਦ ਨਿਕਲ ਕੇ ਸਾਈਡ ਤੇ ਡਿੱਗ ਜਾਂਦਾ, ਯਾਨੀ ਕਿ ਉਹਦੇ ਡਿੱਗਦਾ ਜਾਰ ਦੇ ਅੰਦਰ ਹੀ ਆ। ਤਾਂ ਜਦੋਂ ਦੰਦ ਨੂੰ ਚੱਕ ਕੇ ਜਦੋਂ ਉਹਨੇ ਗੌਰ ਨਾਲ ਦੇਖਿਆ, ਉਹਨੂੰ ਇੱਕ ਇਨਸਾਨੀ ਦੰਦ ਲੱਗਾ। ਤਾਂ ਉਹਨੇ ਹਸੀਨਾ ਨੂੰ ਕਿਹਾ ਵੀ ਤੂੰ ਐਡਾ ਵੱਡਾ ਜਾਰ ਕਿਉਂ ਰੱਖਿਆ? ਉਹ ਕਹਿੰਦੀ ਵੀ ਮੈਨੂੰ ਕੁਕਿੰਗ ਕਰਨ ਦਾ ਬਹੁਤ ਜ਼ਿਆਦਾ ਸ਼ੌਂਕ ਆ ਤੇ ਸਾਡੇ ਸਾਈਡ ਦੇ ਉੱਤੇ ਐਡੀ ਵੱਡੀ ਕੰਸਟਰਕਸ਼ਨ ਦਾ ਕੰਮ ਚੱਲਦਾ, ਉੱਥੇ ਮਜ਼ਦੂਰ ਜਿਹਨਾਂ ਕੋਲ ਖਾਣ ਪੀਣ ਦੇ ਕਈ ਵਾਰੀ ਪੈਸੇ ਨਹੀਂ ਹੁੰਦੇ, ਤਾਂ ਮੈਂ ਉਹਨਾਂ ਨੂੰ ਦਾਵਤ ਦਾ ਸਮਾਨ ਬਣਾ ਕੇ ਕਈ ਵਾਰ ਖਿਲਾਉਂਦੀ ਹੁੰਦੀ ਆ। ਤਾਂ ਗੱਲ ਬਿਲਕੁਲ ਸਹੀ ਸੀਗੀ। ਕਾਫੀ ਵਾਰ ਹਸੀਨਾ ਚੰਗੇ ਦਿਲ ਦੀ ਵੀ ਸੀਗੀ, ਉਹ ਬਹੁਤ ਜ਼ਿਆਦਾ ਮਜ਼ਦੂਰਾਂ ਦਾ ਧਿਆਨ ਰੱਖਦੀ ਸੀ। ਉਹਦੇ ਆਸੇ-ਪਾਸੇ ਕੰਸਟਰਕਸ਼ਨ ਦਾ ਜਿੰਨਾ ਵੀ ਕੰਮ ਚੱਲਦਾ ਸੀਗਾ, ਕਈ ਵਾਰ ਉਹ ਸਾਰਿਆਂ ਨੂੰ ਬਿਰਿਆਨੀ ਬਣਾ ਕੇ, ਕਬਾਬ ਬਣਾ ਕੇ ਲੋਕਾਂ ਨੂੰ ਖਿਲਾਉਂਦੀ ਹੁੰਦੀ ਸੀਗੀ ਤਾਂ ਕਿ ਉਹਨਾਂ ਦੇ ਪੈਸੇ ਬਚ ਜਾਣ। ਤਾਂ ਇਦਾਂ ਹੀ ਉਹਨੇ ਕਿਹਾ ਵੀ ਇਹ ਸਭ ਸਾਰਾ ਕੁਝ ਜੁਗਾੜ ਮੈਂ ਇਹਨਾਂ ਮਜ਼ਦੂਰਾਂ ਕਰਕੇ ਰੱਖਿਆ ਹੋਇਆ ਆ। ਤਾਂ ਫਿਰ ਜਦੋਂ ਹਸੀਨਾ ਨੂੰ ਉਸਦਾ ਛੋਟਾ ਭਰਾ ਦੰਦ ਦਿਖਾਉਂਦਾ ਵੀ ਆਹ ਦੇਖ, ਇਹ ਕੋਈ ਇਨਸਾਨੀ ਦੰਦ ਲੱਗ ਰਿਹਾ ਆ ਤੇ ਜ਼ਰੂਰ ਕੋਈ ਨਾ ਕੋਈ ਗੜਬੜ ਹੈਗੀ ਆ, ਤੂੰ ਮੇਰੇ ਤੋਂ ਕੁਛ ਲੁਕਾਉਣੀ ਪਈ ਆ। ਕਿਉਂਕਿ ਜਦੋਂ ਹਸੀਨਾ ਨੇ ਉਹ ਦੰਦ ਉਸਦੇ ਭਰਾ ਦੇ ਕੋਲ ਦੇਖਿਆ ਤਾਂ ਉਹ ਬਹੁਤ ਜ਼ਿਆਦਾ ਘਬਰਾ ਗਈ, ਤਾਂ ਭੱਜ ਕੇ ਉਹਦੇ ਵੱਲ ਪੈ ਗਈ ਵੀ ਤੂੰ ਇਹ ਦੰਦ ਮੈਨੂੰ ਫੜਾ ਦੇ। ਉਹਨਾਂ ਦੋਨਾਂ ਦੀ ਆਪਸ ਹੱਥੋਂ ਪਾਈ ਹੋਣ ਲੱਗ ਗਈ, ਤਾਂ ਉਹ ਲੱਤ ਮਾਰ ਕੇ ਹਸੀਨਾ ਨੂੰ ਉੱਥੋਂ ਦੀ ਭੱਜ ਗਿਆ। ਉਹ ਭੱਜ ਕੇ ਸਿੱਧਾ ਹੀ ਪੁਲਿਸ ਦੇ ਕੋਲ ਪਹੁੰਚਿਆ। ਤਾਂ ਜਿੱਦਾਂ ਹੀ ਪੁਲਿਸ ਦੇ ਕੋਲ ਪਹੁੰਚ ਕੇ ਉਹਨੇ ਉਹ ਦੰਦ ਉਹਨਾਂ ਦੇ ਹਵਾਲੇ ਕੀਤਾ, ਤਾਂ ਪੁਲਿਸ ਵਾਲਿਆਂ ਨੇ ਫਿਰ ਇਸ ਕੇਸ ਨੂੰ ਸੀਰੀਅਸਲੀ ਲਿਆ। ਤਾਂ ਉਹਨੇ ਦੱਸਿਆ ਵੀ ਮੈਂ ਐਦਾਂ ਉਸ ਘਰ ਦੇ ਵਿੱਚ ਗਿਆ, ਠੀਕ ਆ, ਉਹ ਮੇਰੇ ਭਰਾ ਦੀ ਸੱਤ ਸਾਲ ਪੁਰਾਣੀ ਗਰਲਫ੍ਰੈਂਡ ਆ, ਸੱਤ ਸਾਲ ਤੋਂ ਦੋਨੇ ਰਿਲੇਸ਼ਨਸ਼ਿਪ ਦੇ ਵਿੱਚ ਆ, ਤਾਂ ਲਾਸਟ ਟਾਈਮ ਉਹ ਇਹਦੇ ਕੋਲ ਹੀ ਆਇਆ ਸੀਗਾ, ਤਾਂ ਇਸ ਤੇ ਮੈਨੂੰ ਪੂਰਾ ਪੂਰਾ ਸ਼ੱਕ ਆ, ਤਾਂ ਪਲੀਜ਼ ਤੁਸੀਂ ਪਹਿਲੇ ਜਿਹੜਾ ਦੰਦ ਤੁਹਾਨੂੰ ਮੈਂ ਦਿੱਤਾ ਇਹਦਾ ਟੈਸਟ ਕਰੋ। ਤਾਂ ਫਿਰ ਪੁਲਿਸ ਵਾਲਿਆਂ ਨੇ ਫੋਰੈਂਸਿਕ ਲੈਬ ਦੇ ਵਿੱਚ ਉਸ ਦੰਦ ਨੂੰ ਭੇਜਿਆ, ਤਾਂ ਉਹਦਾ ਜਿਹੜਾ ਭਰਾ ਸੀਗਾ ਅਲਫਾਜ਼ ਦਾ ਛੋਟਾ ਭਰਾ, ਉਹਦਾ ਡੀਐਨਏ ਟੈਸਟ ਕੀਤਾ। ਤਾਂ ਉਸ ਦੰਦ ਦੇ ਨਾਲ ਜਦੋਂ ਡੀਐਨਏ ਟੈਸਟ ਮਿਲਾਇਆ ਤਾਂ ਉਹ ਕਲੀਅਰ ਹੋ ਗਿਆ ਵੀ ਉਹ ਦੰਦ ਕਿਸੇ ਹੋਰ ਦਾ ਨਹੀਂ, ਉਸ ਦੇ ਵੱਡੇ ਭਰਾ ਅਲਫਾਜ਼ ਦਾ ਹੀ ਸੀਗਾ। ਤਾਂ ਫਿਰ ਪੁਲਿਸ ਵਾਲੇ ਪੂਰੇ ਚੁਕੰਨੇ ਹੋ ਗਏ। ਉਹਨਾਂ ਨੇ ਇਸ ਕੇਸ ਨੂੰ ਸੀਰੀਅਸ ਲੈ ਕੇ ਵਾਰੰਟ ਜਾਰੀ ਕੀਤਾ, ਤਾਂ ਸਿੱਧਾ ਹੀ ਹਸੀਨਾ ਦੇ ਘਰ ਪਹੁੰਚੇ, ਤਾਂ ਹਸੀਨਾ ਨੂੰ ਅਰੈਸਟ ਕਰਕੇ ਜੇਲ੍ਹ ਦੇ ਵਿੱਚ ਲੈ ਕੇ ਆਏ। ਤਾਂ ਉਸ ਤੋਂ ਪੁੱਛਗਿੱਛ ਕਰਨੀ ਸ਼ੁਰੂ ਕੀਤੀ। ਪਹਿਲੇ ਤਾਂ ਉਹਨੇ ਬਿਲਕੁਲ ਨਾ ਕਰ ਦਿੱਤੀ ਵੀ ਮੇਰਾ ਇਸ ਤੋਂ ਕੋਈ ਲੈਣਾ ਦੇਣਾ ਨਹੀਂ, ਜ਼ਰੂਰ ਕਿਸੇ ਹੋਰ ਜਾਨਵਰ ਦਾ ਦੰਦ ਹੋ ਸਕਦਾ ਆ, ਬਟ ਉਹਨਾਂ ਨੇ ਕਲੀਅਰ ਕਰ ਦਿੱਤਾ ਵੀ ਇਹ ਦੰਦ ਤੇਰੇ ਬੁਆਏਫ੍ਰੈਂਡ ਅਲਫਾਜ਼ ਦਾ ਹੀ ਹੈਗਾ ਸੀਗਾ। ਤਾਂ ਫਿਰ ਜਦੋਂ ਸਬੂਤ ਥੋੜੇ ਉਸਦੇ ਖਿਲਾਫ ਪੁਲਿਸ ਵਾਲਿਆਂ ਨੇ ਉਹਦੇ ਮੂਹਰੇ ਰੱਖੇ, ਤਾਂ ਟੁੱਟ ਕੇ ਉਹਨੇ ਫਿਰ ਜਵਾਬ ਦਿੱਤਾ, ਹਾਂ ਵੀ ਅਲਫਾਜ਼ ਨੂੰ ਮੈਂ ਹੀ ਖਤਮ ਕੀਤਾ ਆ। ਤਾਂ ਫਿਰ ਜੋ ਹਸੀਨਾ ਨੇ ਪੁਲਿਸ ਵਾਲਿਆਂ ਦੇ ਸਾਹਮਣੇ ਗੱਲ ਦਾ ਖੁਲਾਸਾ ਕੀਤਾ, ਤਾਂ ਪੁਲਿਸ ਵਾਲਿਆਂ ਦੇ ਵੀ ਪੈਰਾਂ ਥੱਲੋਂ ਜ਼ਮੀਨ ਖਿਸਕ ਗਈ ਜੋ ਉਹਨਾਂ ਨੇ ਹਸੀਨਾ ਕੋਲੋਂ ਸੁਣਿਆ। ਤਾਂ ਦੋਸਤੋ, ਕਹਾਣੀ ਇਦਾਂ ਸੀਗੀ ਵੀ ਹਸੀਨਾ ਤੇ ਅਲਫਾਜ਼ ਦੋਨੇ ਆਪਸ ਦੇ ਵਿੱਚ ਬਹੁਤ ਪਿਆਰ ਦੇ ਨਾਲ ਸੱਤ ਸਾਲ ਤੋਂ ਰਹਿ ਰਹੇ ਸੀਗੇ, ਪਰ ਸੱਤ ਸਾਲ ਬਾਅਦ ਦੋ ਹਜ਼ਾਰ ਅਠਾਰਾਂ ਦਾ ਟਾਈਮ ਆ ਗਿਆ।
ਅਲਫਾਜ਼ ਨੇ ਹਸੀਨਾ ਨੂੰ ਇਗਨੋਰ ਕਰਨਾ ਸ਼ੁਰੂ ਕਰ ਦਿੱਤਾ ਸੀਗਾ, ਤਾਂ ਉਹ ਕਿਸੇ ਹੋਰ ਕੁੜੀ ਦੇ ਨਾਲ ਰਿਲੇਸ਼ਨਸ਼ਿਪ ਦੇ ਵਿੱਚ ਆ ਗਿਆ ਸੀਗਾ। ਤਾਂ ਅਲਫਾਜ਼ ਨੇ ਹਸੀਨਾ ਨੂੰ ਦੱਸਿਆ ਵੀ ਮੈਂ ਉਸ ਕੁੜੀ ਦੇ ਨਾਲ ਵਿਆਹ ਕਰਨ ਲੱਗਾ ਆ। ਤਾਂ ਜਦੋਂ ਹਸੀਨਾ ਨੂੰ ਇਸ ਗੱਲ ਦਾ ਪਤਾ ਲੱਗਾ, ਹਸੀਨਾ ਨੇ ਉਸ ਦੇ ਨਾਲ ਬ੍ਰੇਕਅਪ ਤਾਂ ਕੀਤਾ ਹੀ ਕੀਤਾ, ਉਹਦੇ ਨਾਲ ਲੜਾਈ ਬਹੁਤ ਜ਼ਿਆਦਾ ਕੀਤੀ, ਕਿਉਂਕਿ ਹਸੀਨਾ ਅਲਫਾਜ਼ ਨੂੰ ਕਿਸੇ ਵੀ ਤਰੀਕੇ ਨਾਲ ਗਵਾਉਣਾ ਨਹੀਂ ਸੀ ਚਾਹੁੰਦੀ। ਤਾਂ ਉਹ ਇੰਨੇ ਗੁੱਸੇ ਦੇ ਵਿੱਚ ਆ ਗਈ, ਤਾਂ ਹਸੀਨਾ ਨੇ ਇੱਕ ਬਹੁਤ ਹੀ ਖਤਰਨਾਕ ਪਲਾਨ ਆਪਣੇ ਦਿਮਾਗ ਦੇ ਵਿੱਚ ਬਣਾਇਆ। ਤਾਂ ਉਹਨੇ ਇੱਕ ਵਾਰ ਅਲਫਾਜ਼ ਨੂੰ ਫੋਨ ਕੀਤਾ ਵੀ ਚੱਲ ਮੈਂ ਤੇਰੀਆਂ ਸਾਰੀਆਂ ਗਲਤੀਆਂ ਮਾਫ ਕਰ ਦਿੰਦੀ ਹਾਂ, ਮੇਰੇ ਤੋਂ ਬਹੁਤ ਵੱਡੀ ਗਲਤੀ ਹੋ ਗਈ, ਤੈਨੂੰ ਬੁਰਾ ਭਲਾ ਕਿਹਾ ਹੋ ਗਿਆ, ਤਾਂ ਪਲੀਜ਼ ਲਾਸਟ ਵਾਰ ਤੂੰ ਇੱਕ ਵਾਰੀ ਮੈਨੂੰ ਮਿਲ ਲਾ, ਮੈਂ ਆਪਾਂ ਦੋਨੇ ਥੋੜਾ ਜਿਹਾ ਟਾਈਮ ਪਿਆਰ ਦੇ ਨਾਲ ਸਪੈਂਡ ਕਰਾਂਗੇ। ਤਾਂ ਅਲਫਾਜ਼ ਦੀ ਸਭ ਤੋਂ ਵੱਡੀ ਗਲਤੀ, ਉਹ ਹਸੀਨਾ ਦੀਆਂ ਗੱਲਾਂ ਦੇ ਵਿੱਚ ਆ ਗਿਆ। ਤਾਂ ਫਿਰ ਅਕਤੂਬਰ ਦੋ ਹਜ਼ਾਰ ਅਠਾਰਾਂ ਦਾ ਟਾਈਮ ਚੱਲ ਰਿਹਾ ਸੀਗਾ, ਤਾਂ ਅਲਫਾਜ਼ ਹਸੀਨਾ ਦੀਆਂ ਗੱਲਾਂ ਸੁਣ ਕੇ ਇੱਕ ਦਿਨ ਹਸੀਨਾ ਦੇ ਘਰ ਪਹੁੰਚ ਹੀ ਜਾਂਦਾ ਆ। ਤਾਂ ਹਸੀਨਾ ਉਸ ਨੂੰ ਮਿਲ ਕੇ ਬਹੁਤ ਹੀ ਪਿਆਰ ਦੇ ਨਾਲ ਉਹਦੇ ਨਾਲ ਗਲੇ ਲਾ ਕੇ ਪਹਿਲੇ ਰੋਂਦੀ ਆ, ਤਾਂ ਉਹਦੇ ਨਾਲ ਬਹੁਤ ਸੋਹਣਾ ਟਾਈਮ ਸਪੈਂਡ ਕਰਦੀ ਆ। ਤਾਂ ਫਿਰ ਹਸੀਨਾ ਅਲਫਾਜ਼ ਵਾਸਤੇ ਬੜੇ ਹੀ ਪਿਆਰ ਦੇ ਨਾਲ ਬਿਰਿਆਨੀ ਤੇ ਕਬਾਬ ਬਣਾਉਂਦੀ ਆ, ਜੋ ਅਲਫਾਜ਼ ਨੂੰ ਬਹੁਤ ਜ਼ਿਆਦਾ ਪਸੰਦ ਸੀਗਾ। ਉਹ ਜਿੱਦਾਂ ਹੀ ਅਲਫਾਜ਼ ਉਸ ਨੂੰ ਖਾਂਦਾ, ਖਾ ਕੇ ਉਹ ਬੇਹੋਸ਼ ਹੋ ਜਾਂਦਾ, ਕਿਉਂਕਿ ਉਸ ਬਿਰਿਆਨੀ ਦੇ ਵਿੱਚ ਨਸ਼ੀਲੇ ਪਦਾਰਥ ਪਾਏ ਹੋਏ ਸੀਗੇ। ਤਾਂ ਫਿਰ ਅਲਫਾਜ਼ ਬੇਹੋਸ਼ ਹੋ ਜਾਂਦਾ। ਤਾਂ ਜਿਸ ਦਿਨ ਅਲਫਾਜ਼ ਨੇ ਆਣਾ ਸੀਗਾ, ਉਸੇ ਦਿਨ ਹੀ ਹਸੀਨਾ ਇੱਕ ਵੱਡੇ ਮੋਲ ਦੇ ਵਿੱਚ ਜਾ ਕੇ ਬਹੁਤ ਵੱਡੇ ਵੱਡੇ ਭਾਂਡੇ ਤਾਂ ਇੱਕ ਬਹੁਤ ਵੱਡਾ ਉਹੀ ਮਿਕਸਰ ਗ੍ਰਾਈਂਡਰ ਜਿਹਦੇ ਵਿੱਚ ਕੀਮਾ ਤਿਆਰ ਕਰਦੀ ਹੁੰਦੀ ਸੀਗੀ ਉਹ, ਤਾਂ ਉਹਨੇ ਬਹੁਤ ਵੱਡੇ ਵੱਡੇ ਤੇਜ਼ ਹਥਿਆਰ, ਚਾਕੂ, ਜਿਨ੍ਹਾਂ ਜਿਨ੍ਹਾਂ ਦੇ ਨਾਲ ਬੁੱਚੜਖਾਨਿਆਂ ਦੇ ਵਿੱਚ ਜਾਨਵਰ ਫੜਦੇ ਆ, ਤਾਂ ਉਹ ਸਾਰੇ ਹਥਿਆਰ ਵਗੈਰਾ ਲਿਆ ਕੇ ਉਹਨੇ ਘਰ ਦੇ ਵਿੱਚ ਰੱਖੇ ਹੋਏ ਸੀਗੇ। ਤਾਂ ਜਿੱਦਾਂ ਹੀ ਅਲਫਾਜ਼ ਬੇਹੋਸ਼ ਹੋਇਆ, ਤਾਂ ਉਹ ਜਾ ਕੇ ਰਸੋਈ ਦੇ ਵਿੱਚ ਹਸੀਨਾ ਨੇ ਉਹ ਤੇਜ਼ ਹਥਿਆਰ ਲਿਆਂਦੇ, ਤਾਂ ਪਹਿਲੇ ਉਸ ਦਾ ਗਲਾ ਵੱਢਿਆ, ਉਸ ਤੋਂ ਬਾਅਦ ਉਹਦੇ ਹੌਲੀ ਹੌਲੀ ਇੱਕ ਇੱਕ ਕਰਕੇ ਉਸਦੇ ਸਾਰੇ ਸਰੀਰ ਦੇ ਟੁਕੜੇ ਕਰ ਦਿੱਤੇ, ਉਹਨੂੰ ਚਾਰ ਪੰਜ ਹਿੱਸਿਆਂ ਦੇ ਵਿੱਚ ਵੰਡ ਲਿਆ। ਵੱਢਣ ਤੋਂ ਬਾਅਦ ਉਸ ਦੇ ਹੱਡੀਆਂ ਅਲੱਗ ਕੀਤੀਆਂ। ਉਸ ਤੋਂ ਬਾਅਦ ਜੋ ਉਸਦਾ ਮਾਸ ਸੀਗਾ, ਉਸ ਨੂੰ ਉਸ ਗ੍ਰਾਈਂਡਰ ਦੇ ਵਿੱਚ ਪਾ ਕੇ ਗ੍ਰਾਈਂਡ ਕਰਕੇ ਉਹਨੇ ਬਿਰਿਆਨੀ ਤਿਆਰ ਕੀਤੀ। ਉਸ ਤੋਂ ਬਾਅਦ ਕੁਝ ਪੀਸ ਜਿਹੜੇ ਸੀਗੇ ਥਾਈ ਦੇ, ਉਹਨਾਂ ਦੇ ਕਬਾਬ ਬਣਾ ਕੇ ਉਹਨੇ ਬਹੁਤ ਸਾਰਾ ਖਾਣਾ ਤਿਆਰ ਕਰ ਲਿਆ। ਤਾਂ ਫਿਰ ਟਾਈਮ ਆ ਗਿਆ ਅਗਲੇ ਦਿਨ ਦਾ। ਤਾਂ ਹਸੀਨਾ ਦੇ ਘਰ ਦੇ ਕੋਲ ਉਹੀ ਕੰਸਟਰਕਸ਼ਨ ਦਾ ਕੰਮ ਜਿੱਥੇ ਮਜ਼ਦੂਰ ਆਉਂਦੇ ਹੁੰਦੇ ਸੀਗੇ, ਕੁਝ ਪਾਕਿਸਤਾਨੀ ਮਜ਼ਦੂਰ ਉੱਥੇ ਕੰਮ ਕਰ ਰਹੇ ਸੀਗੇ। ਤਾਂ ਹਸੀਨਾ ਸਵੇਰੇ ਮਾਰਨਿੰਗ ਟਾਈਮ ਹੀ ਜਾ ਕੇ ਉਹਨਾਂ ਨੂੰ ਕਹਿ ਗਈ ਸੀ ਵੀ ਤੁਸੀਂ ਅੱਜ ਆਪਣੇ ਘਰ ਦਾ ਖਾਣਾ ਨਹੀਂ ਖਾਣਾ, ਮੈਂ ਤੁਹਾਡੇ ਵਾਸਤੇ ਅੱਜ ਬਹੁਤ ਵੱਡੀ ਬਿਰਿਆਨੀ ਤਾਂ ਮੈਂ ਕਬਾਬ ਬਣਾਇਆ ਆ, ਤਾਂ ਬੜੇ ਪਿਆਰ ਦੇ ਨਾਲ ਤੁਸੀਂ ਮੇਰੇ ਘਰ ਆ ਕੇ ਸਾਰਾ ਕੁਝ ਖਾ ਕੇ ਜਾਣਾ ਆ। ਤਾਂ ਉਹ ਜਿਹੜੇ ਮਜ਼ਦੂਰ ਸੀਗੇ ਉਹ ਵੀ ਬਹੁਤ ਜ਼ਿਆਦਾ ਖੁਸ਼ ਹੋ ਗਏ। ਤਾਂ ਫਿਰ ਉਹ ਮਜ਼ਦੂਰ ਹਸੀਨਾ ਦੇ ਘਰ ਦੇ ਵਿੱਚ ਦੁਪਹਿਰ ਦੀ ਦਾਵਤ ਵਾਸਤੇ ਆ ਗਏ। ਤਾਂ ਹਸੀਨਾ ਨੇ ਉਹ ਪੂਰੇ ਅਲਫਾਜ਼ ਦੇ ਅਲੱਗ-ਅਲੱਗ ਤਰੀਕੇ ਦੀਆਂ ਡਿਸ਼ਿਜ਼ ਬਣਾ ਕੇ, ਬਿਰਿਆਨੀ ਬਣਾ ਕੇ, ਕਬਾਬ ਬਣਾ ਕੇ ਉਹਨਾਂ ਮਜ਼ਦੂਰਾਂ ਦੇ ਮੂਹਰੇ ਪੇਸ਼ ਕੀਤਾ। ਤਾਂ ਮਜ਼ਦੂਰਾਂ ਨੇ ਖਾ ਕੇ ਬਹੁਤ ਜ਼ਿਆਦਾ ਉਹਦੀ ਤਾਰੀਫ ਵੀ ਕੀਤੀ ਵੀ ਬਹੁਤ ਲਜ਼ੀਜ਼ ਖਾਣਾ ਤੁਸੀਂ ਸਾਨੂੰ ਖਵਾਇਆ, ਤੁਹਾਡਾ ਬਹੁਤ ਬਹੁਤ ਸ਼ੁਕਰਗੁਜ਼ਾਰ ਹੈ। ਤਾਂ ਇਹ ਗੱਲ ਕਹਿ ਕੇ ਮਜ਼ਦੂਰ ਤਾਂ ਉੱਥੋਂ ਦੀ ਚਲੇ ਗਏ। ਤਾਂ ਇਹ ਸਿਲਸਿਲਾ ਇੱਥੇ ਨਹੀਂ ਖਤਮ ਹੋਇਆ, ਇੱਕ ਦਿਨ ਨਿਕਲਦਾ ਤਾਂ ਅਗਲੇ ਦਿਨ ਉਹਨੇ ਫਿਰ ਉਹੀ ਇਨਵਾਈਟ ਕੀਤੇ। ਉਹਨੇ ਕਿਹਾ ਵੀ ਟੋਟਲ ਇਸ ਹਫਤੇ ਮੈਂ ਲਗਾਤਾਰ ਤੁਹਾਨੂੰ ਲਜ਼ੀਜ਼ ਖਾਣਾ ਬਣਾ ਕੇ ਖਵਾਉਂਦੀ ਰਹੂੰਗੀ, ਤਾਂ ਤੁਸੀਂ ਆਪਣੇ ਘਰੋਂ ਕੁਛ ਨਹੀਂ ਲੈ ਕੇ ਆਉਣਾ। ਤੇ ਇਹ ਸਿਲਸਿਲਾ ਚੱਲਦਾ ਰਿਹਾ ਲਗਾਤਾਰ ਚਾਰ ਦਿਨ। ਉਹ ਇਸੇ ਰੂਟੀਨ ਦੇ ਨਾਲ ਉਹਨੇ ਚਾਰ ਹਿੱਸਿਆਂ ਦੇ ਵਿੱਚ ਅਲਫਾਜ਼ ਨੂੰ ਕੱਟ ਕੇ ਫਰਿੱਜ ਦੇ ਵਿੱਚ ਰੱਖਿਆ ਹੋਇਆ ਸੀਗਾ ਪੈਕ ਕਰਕੇ। ਤਾਂ ਇੱਕ ਹਿੱਸਾ ਕੱਢਦੀ ਤਾਂ ਉਹਦੀ ਬਿਰਿਆਨੀ ਤੇ ਕਬਾਬ ਬਣਾ ਕੇ ਉਹਨਾਂ ਨੂੰ ਖਿਲਾਉਂਦੀ। ਤਾਂ ਹੁਣ ਰਹੀ ਗੱਲ ਉਹ ਹੱਡੀਆਂ ਦੀ, ਤਾਂ ਉਹਨੇ ਉਹ ਹੱਡੀਆਂ ਨੂੰ ਪਹਿਲੇ ਕੁੱਕਰ ਦੇ ਵਿੱਚ ਸੀਟੀਆਂ ਲਵਾ ਕੇ ਚੰਗੀ ਤਰ੍ਹਾਂ ਨਰਮ ਕਰ ਦਿੰਦੀ ਸੀ। ਜਦੋਂ ਉਹ ਸਾਰੀਆਂ ਹੱਡੀਆਂ ਨਰਮ ਹੋ ਜਾਂਦੀਆਂ ਸੀਗੀਆਂ ਤਾਂ ਫਿਰ ਉਸੇ ਹੱਡੀਆਂ ਨੂੰ ਉਸ ਗ੍ਰਾਈਂਡਰ ਦੇ ਵਿੱਚ ਪਾ ਕੇ ਉਹਨੂੰ ਬਰੀਕ ਉਹਦਾ ਪਾਊਡਰ ਬਣਾ ਕੇ ਉਹਨੂੰ ਬਗੀਚੇ ਦੇ ਵਿੱਚ ਜਾਂ ਕਿਤੇ ਮਿੱਟੀ ਥਾਂ ਦੇ ਉੱਤੇ ਬਾਹਰ ਨਿਕਲਣਾ ਤੇ ਰੋੜ ਆਉਂਦੀ ਸੀਗੀ। ਇਸ ਤਰੀਕੇ ਨਾਲ ਉਹਨੇ ਇੱਕ ਇੱਕ ਕਰਕੇ ਪੂਰੇ ਅਲਫਾਜ਼ ਨੂੰ ਉੱਥੋਂ ਦੀ ਗਾਇਬ ਹੀ ਕਰ ਦਿੱਤਾ। ਤਾਂ ਕਿਸੇ ਨੂੰ ਕੰਨੋਂ ਕੰਨੀ ਬਿਲਕੁਲ ਵੀ ਖਬਰ ਨਹੀਂ ਗਈ। ਤਾਂ ਉਹ ਮਜ਼ਦੂਰ ਲਗਾਤਾਰ ਚਾਰ ਦਿਨ ਅਲਫਾਜ਼ ਨੂੰ ਬੜੇ ਸਵਾਦਾਂ ਦੇ ਨਾਲ ਖਾਂਦੇ ਰਹੇ। ਤਾਂ ਫਿਰ ਜਦੋਂ ਉਹਨਾਂ ਮਜ਼ਦੂਰਾਂ ਨੂੰ ਪਤਾ ਲੱਗਾ ਤਾਂ ਉਹਨਾਂ ਦੀ ਵੀ ਹਵਾ ਟਾਈਟ ਹੋ ਗਈ। ਤਾਂ ਫਿਰ ਜਦੋਂ ਇਹ ਸਾਰੀ ਗੱਲਬਾਤ ਹਸੀਨਾ ਨੇ ਪੁਲਿਸ ਵਾਲਿਆਂ ਦੇ ਮੂਹਰੇ ਰੱਖੀ ਤਾਂ ਹਸੀਨਾ ਨੂੰ ਅਰੈਸਟ ਤਾਂ ਕੀਤਾ ਹੀ ਹੋਇਆ ਸੀਗਾ, ਉਹਨਾਂ ਨੇ ਉਸ ਨੂੰ ਜੇਲ੍ਹ ਦੇ ਵਿੱਚ ਰੱਖਿਆ। ਤਾਂ ਹਾਲੇ ਵੀ ਉਹਦੇ ਉੱਤੇ ਮੁਕੱਦਮਾ ਚੱਲਦਾ ਪਿਆ। ਬਾਕੀ ਉਹਨੂੰ ਜੇਲ੍ਹ ਦੇ ਵਿੱਚ ਸਜ਼ਾ ਹੋਈ ਆ, ਅੱਗੇ ਉਹਨੂੰ ਲਾਈਫ ਇੰਪ੍ਰਿਜ਼ਨਮੈਂਟ ਦਿੰਦੇ ਆ ਜਾਂ ਉਹਨੂੰ ਖਤਮ ਕਰਦੇ ਆ, ਇਹ ਚੀਜ਼ ਅਰਬ ਕੰਟਰੀ ਵਾਲੇ ਬਾਹਰ ਘੱਟੇ ਹੀ ਰਿਵੀਲ ਕਰਦੇ ਆ। ਤਾਂ ਦੋਸਤੋ, ਇਹ ਸੀਗਾ ਕੇਸ ਜਿਹਦੇ ਵਿੱਚ ਇੱਕ ਕੁੜੀ ਹਸੀਨਾ ਜਿਹੜੀ ਆਪਣੇ ਬੁਆਏਫ੍ਰੈਂਡ ਨੂੰ ਬਹੁਤ ਜ਼ਿਆਦਾ ਪਿਆਰ ਕਰਦੀ ਸੀਗੀ, ਤਾਂ ਜਦੋਂ ਉਸਦੇ ਬੁਆਏਫ੍ਰੈਂਡ ਨੇ ਉਹਨੂੰ ਧੋਖਾ ਦਿੱਤਾ ਤਾਂ ਉਹਨੇ ਉਸ ਦਾ ਹੀ ਸੀਖ ਕਬਾਬ ਬਣਾ ਕੇ ਤਾਂ ਬਿਰਿਆਨੀ ਬਣਾ ਕੇ ਮਜ਼ਦੂਰਾਂ ਨੂੰ ਖਵਾ ਦਿੱਤਾ ਸੀਗਾ। ਤਾਂ ਇਹ ਕਹਾਣੀ ਸੀਗੀ ਯੂਨਾਈਟਿਡ ਅਰਬ ਦੀ। ਤਾਂ ਦੋਸਤੋ, I hope ਤੁਹਾਨੂੰ ਇਹ ਸਟੋਰੀ ਜਿੱਦਾਂ ਦੀ ਵੀ ਲੱਗੀ ਹੋਊਗੀ, ਤਾਂ ਪਲੀਜ਼ ਇਸ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ। ਤਾਂ ਜੇ ਤੁਹਾਨੂੰ ਸਾਡੀ ਮਿਹਨਤ ਵਧੀਆ ਲੱਗੀ ਹੋਵੇ ਤਾਂ ਪਲੀਜ਼ ਇੱਕ ਲਾਈਕ ਜ਼ਰੂਰ ਕਰ ਦਿਓ। ਤਾਂ ਦੋਸਤੋ, ਅੱਜ ਦੀ ਇੰਨੀ ਕੁ ਸਟੋਰੀ ਆ। ਮਿਲਦੇ ਆ ਤੁਹਾਨੂੰ ਕਿਸੇ ਹੋਰ ਵਧੀਆ ਨਵੀਂ ਸਟੋਰੀ ਦੇ ਨਾਲ। ਉਦੋਂ ਤੱਕ ਲਈ ਆਪਣੇ ਭਰਾ ਦੇ ਪੇਜ ਨੂੰ ਫੋਲੋ ਕਰਨਾ ਨਾ ਭੁੱਲਿਓ, ਤਾਂ ਵੀਡੀਓ ਨੂੰ ਸ਼ੇਅਰ ਕਰਨਾ ਨਾ ਭੁੱਲਿਓ। ਮਿਲਦੇ ਹਾਂ ਜੀ, ਧੰਨਵਾਦ, ਸਤਿ ਸ਼੍ਰੀ ਅਕਾਲ।